ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਸੇਵਾ ਕਰਨ ਜਾ ਰਹੇ ਹਾਂ ਤੇ ਪਿੰਡਾਂ 'ਚ, ਤੇ ਰਸਤੇ 'ਚ ਨਾ ਇੱਕ ਐਕਸੀਡੈਂਟ ਹੋਇਆ ਪਿਆ ਐਕਸੀਡੈਂਟ ਹੋਇਆ ਪਿਆ ਕੋਈ ਕੁੱਤਾ ਵੱਜਿਆ ਕਿਸੇ ਬਾਈਕ ਦੇ ਵਿੱਚ ਤੇ ਤਿੰਨ, ਦੋ ਬੇਟੀਆਂ ਸੀ ਤੇ ਇੱਕ ਬੱਚਾ ਸੀ ਕੋਈ, ਹਨਾ, ਤਿੰਨ ਸੀ। ਤੇ ਉਹਨੂੰ ਨਾ ਦੰਦਲ ਪਈ ਹੋਈ ਦੰਦਲ ਪਈ ਹੋਈ, ਸਿਰ 'ਚ ਸੱਟ ਵੱਜੀ ਹੋਈ। ਅਸੀਂ ਲੰਘ ਰਹੇ ਸੀ ਤੇ ਵਾਇਰਲੈਸ ਤੇ ਮੈਸੇਜ ਆਇਆ ਗਨਮੈਨ ਵਾਲੇ ਗੱਡੀਆਂ 'ਚ ਵੀ ਰਸਤੇ 'ਚ ਨਾ ਐਕਸੀਡੈਂਟ ਹੋਇਆ ਪਿਆ, ਕੀ ਕਰਨਾ ਜੀ? ਮੈਂ ਕਿਹਾ ਯਾਰ ਗੱਡੀਆਂ ਰੋਕੋ। ਤੇ ਗੱਡੀਆਂ ਰੋਕੀਆਂ, ਅਸੀਂ ਉਹਨਾਂ ਨੂੰ ਚੱਕ ਕੇ ਸਿੱਧਾ ਆਪਦੀ ਗਨਮੈਨ ਵਾਲੀ ਗਨ ਗਨਮੈਨ ਵਾਲੀ ਗੱਡੀ 'ਚ ਅਸੀਂ ਉਹਨਾਂ ਨੂੰ ਹਸਪੀਟਲ ਭੇਜਿਆ।
ਹਾਂਜੀ ਹਾਂਜੀ ਚੱਲ।
ਤੇ ਮੈਨੂੰ ਜੋ ਚੀਜ਼ ਵਧੀਆ ਲੱਗੀ ਹੁੰਦਲ ਵੀਰੇ, ਹਾਂ ਹੁੰਦਲ ਸਾਹਿਬ, ਜਦੋਂ ਕੁੜੀ ਨੂੰ ਚੱਕਿਆ, ਗੱਡੀ 'ਚ ਬਿਠਾਇਆ, ਮੈਂ ਚੱਕ ਕੇ ਆਪ ਰੱਖਿਆ ਗੱਡੀ 'ਚ, ਤੇ ਜਦੋਂ ਕੁੜੀ ਨੂੰ ਗੱਡੀ 'ਚ ਮੈਂ ਰੱਖਿਆ ਤੇ ਉਹਨੂੰ ਹੋਸ਼ ਆਈ, ਉਹ ਕਹਿੰਦੀ ਓ ਮਾਈ ਗॉड, ਓ ਮਾਈ ਗॉਡ, ਵੀ ਭੈਣ ਸਰਪ੍ਰਾਈਜ਼ ਹੋ ਗਈ ਹਨਾ ਵੀ Mankirt Aulakh ਨੇ ਮੈਨੂੰ ਵੀ ਹਨਾ ਯਾਰ ਸ਼ੁਕਰ ਦਾਤਿਆ ਵਾਹਿਗੁਰੂ, ਇੰਨੇ ਜੋਗੇ ਅੱਜ ਜਿੱਥੇ ਆ ਜੋ ਆ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਦੌਲਤ ਤੇ ਆ ਆ ਆ Punjab ਦੀ ਬਦੌਲਤ, ਇਹ ਇੰਡੀਆ, ਸਾਡੇ ਜਿੰਨੇ Punjabi ਸਾਡੇ ਬਾਹਰਾਂ ਬਾਹਰਲੇ ਦੇਸ਼ਾਂ 'ਚ ਇੱਥੇ ਵਸ ਰਹੇ ਨੇ, thank you ਤੁਹਾਡਾ ਸਾਰਿਆਂ ਦਾ ਇੰਨੀ ਮੁਹੱਬਤ ਕਰਨ ਲਈ, ਇੰਨਾ ਪਿਆਰ ਕਰਨ ਲਈ।
ਹਾਂਜੀ ਹਾਂਜੀ ਵੀਰੇ। ਹਾਂ ਹਾਂ। ਇੰਨੇ ਜੋਗੇ ਕਰਤੇ ਮਹਾਰਾਜਾ।
ਤੇ ਬਾਕੀ ਅਸੀਂ ਅਹ, ਸਾਡਾ ਕਾਫਲਾ ਤੁਰ ਪਿਆ, ਔਨ ਦਾ ਵੇ ਆ ਅਸੀਂ ਪਿੰਡਾਂ ਦੀ ਸੇਵਾ 'ਚ, ਠੀਕ ਆ। ਤੇ ਬਾਕੀ Punjab ਦੇ ਬੱਚੇ Punjab ਨਾਲ ਆ, ਪਰਵਾਹ ਨਹੀਂ ਕਰਨੀ ਜਿੰਨੇ ਜੋਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਸੇਵਾ ਕਰਨ ਜਾ ਰਹੇ ਹਾਂ ਤੇ ਪਿੰਡਾਂ 'ਚ, ਤੇ ਰਸਤੇ 'ਚ ਨਾ ਇੱਕ ਐਕਸੀਡੈਂਟ ਹੋਇਆ ਪਿਆ ਐਕਸੀਡੈਂਟ ਹੋਇਆ ਪਿਆ ਕੋਈ ਕੁੱਤਾ ਵੱਜਿਆ ਕਿਸੇ ਬਾਈਕ ਦੇ ਵਿੱਚ ਤੇ ਤਿੰਨ, ਦੋ ਬੇਟੀਆਂ ਸੀ ਤੇ ਇੱਕ ਬੱਚਾ ਸੀ ਕੋਈ, ਹਨਾ, ਤਿੰਨ ਸੀ। ਤੇ ਉਹਨੂੰ ਨਾ ਦੰਦਲ ਪਈ ਹੋਈ ਦੰਦਲ ਪਈ ਹੋਈ, ਸਿਰ 'ਚ ਸੱਟ ਵੱਜੀ ਹੋਈ। ਅਸੀਂ ਲੰਘ ਰਹੇ ਸੀ ਤੇ ਵਾਇਰਲੈਸ ਤੇ ਮੈਸੇਜ ਆਇਆ ਗਨਮੈਨ ਵਾਲੇ ਗੱਡੀਆਂ 'ਚ ਵੀ ਰਸਤੇ 'ਚ ਨਾ ਐਕਸੀਡੈਂਟ ਹੋਇਆ ਪਿਆ, ਕੀ ਕਰਨਾ ਜੀ? ਮੈਂ ਕਿਹਾ ਯਾਰ ਗੱਡੀਆਂ ਰੋਕੋ। ਤੇ ਗੱਡੀਆਂ ਰੋਕੀਆਂ, ਅਸੀਂ ਉਹਨਾਂ ਨੂੰ ਚੱਕ ਕੇ ਸਿੱਧਾ ਆਪਦੀ ਗਨਮੈਨ ਵਾਲੀ ਗਨ ਗਨਮੈਨ ਵਾਲੀ ਗੱਡੀ 'ਚ ਅਸੀਂ ਉਹਨਾਂ ਨੂੰ ਹਸਪੀਟਲ ਭੇਜਿਆ।
ਹਾਂਜੀ ਹਾਂਜੀ ਚੱਲ।
ਤੇ ਮੈਨੂੰ ਜੋ ਚੀਜ਼ ਵਧੀਆ ਲੱਗੀ ਹੁੰਦਲ ਵੀਰੇ, ਹਾਂ ਹੁੰਦਲ ਸਾਹਿਬ, ਜਦੋਂ ਕੁੜੀ ਨੂੰ ਚੱਕਿਆ, ਗੱਡੀ 'ਚ ਬਿਠਾਇਆ, ਮੈਂ ਚੱਕ ਕੇ ਆਪ ਰੱਖਿਆ ਗੱਡੀ 'ਚ, ਤੇ ਜਦੋਂ ਕੁੜੀ ਨੂੰ ਗੱਡੀ 'ਚ ਮੈਂ ਰੱਖਿਆ ਤੇ ਉਹਨੂੰ ਹੋਸ਼ ਆਈ, ਉਹ ਕਹਿੰਦੀ ਓ ਮਾਈ ਗॉड, ਓ ਮਾਈ ਗॉਡ, ਵੀ ਭੈਣ ਸਰਪ੍ਰਾਈਜ਼ ਹੋ ਗਈ ਹਨਾ ਵੀ Mankirt Aulakh ਨੇ ਮੈਨੂੰ ਵੀ ਹਨਾ ਯਾਰ ਸ਼ੁਕਰ ਦਾਤਿਆ ਵਾਹਿਗੁਰੂ, ਇੰਨੇ ਜੋਗੇ ਅੱਜ ਜਿੱਥੇ ਆ ਜੋ ਆ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਦੌਲਤ ਤੇ ਆ ਆ ਆ Punjab ਦੀ ਬਦੌਲਤ, ਇਹ ਇੰਡੀਆ, ਸਾਡੇ ਜਿੰਨੇ Punjabi ਸਾਡੇ ਬਾਹਰਾਂ ਬਾਹਰਲੇ ਦੇਸ਼ਾਂ 'ਚ ਇੱਥੇ ਵਸ ਰਹੇ ਨੇ, thank you ਤੁਹਾਡਾ ਸਾਰਿਆਂ ਦਾ ਇੰਨੀ ਮੁਹੱਬਤ ਕਰਨ ਲਈ, ਇੰਨਾ ਪਿਆਰ ਕਰਨ ਲਈ।
ਹਾਂਜੀ ਹਾਂਜੀ ਵੀਰੇ। ਹਾਂ ਹਾਂ। ਇੰਨੇ ਜੋਗੇ ਕਰਤੇ ਮਹਾਰਾਜਾ।
ਤੇ ਬਾਕੀ ਅਸੀਂ ਅਹ, ਸਾਡਾ ਕਾਫਲਾ ਤੁਰ ਪਿਆ, ਔਨ ਦਾ ਵੇ ਆ ਅਸੀਂ ਪਿੰਡਾਂ ਦੀ ਸੇਵਾ 'ਚ, ਠੀਕ ਆ। ਤੇ ਬਾਕੀ Punjab ਦੇ ਬੱਚੇ Punjab ਨਾਲ ਆ, ਪਰਵਾਹ ਨਹੀਂ ਕਰਨੀ ਜਿੰਨੇ ਜੋਗੇ ਆ।